ਮੈਂ ਸਾਡੇ ਜਲਾਲਾਬਾਦ ਦੇ ਜਿਹੜੇ ਐਮਐਲਏ ਹੈ ਗੋਲਡੀ ਕੰਬੋਜ ਜੀ, ਉਹਨਾਂ ਦੀ ਮੈਂ ਪ੍ਰੈਸ ਵਾਰਤਾ ਸੁਣੀ ਸੀਗੀ। ਇਹ ਸਾਡੀ ਪ੍ਰਾਪਰਟੀ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਕੋਈ ਮਾਨ ਪਰਿਵਾਰ ਦੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ, ਇਹ ਇਲਾਕੇ ਦੀ ਸੰਸਥਾ ਹੈ। ਸਾਡੇ ਸਵਰਗਵਾਸੀ ਪਿਤਾ ਸਾਹਿਬ ਜੋਰਾ ਸਿੰਘ ਮਾਨ ਨੇ ਇੱਕ ਸੁਪਨਾ ਸੰਜੋਇਆ ਸੀਗਾ ਕਿ ਸਾਡਾ ਇਲਾਕਾ ਐਜੂਕੇਸ਼ਨ ਪੱਖੋਂ ਬੜਾ ਪਛੜਿਆ ਹੋਇਆ ਸੀਗਾ। ਉਹਨਾਂ ਨੇ ਇਹਦੀ ਬਿਹਤਰੀ ਵਾਸਤੇ ਇਹਨੂੰ ਸੰਸਥਾ ਨੂੰ ਬਣਾਇਆ ਸੀਗਾ। ਤਕਰੀਬਨ ਤੇਈ ਚੌਵੀ ਸਾਲ ਹੋ ਗਏ ਅੱਜ ਇਹ ਸੰਸਥਾ ਨੂੰ ਚੱਲਦੀ ਨੂੰ, ਚੌਵੀਵਾਂ ਸਾਲ ਚੱਲ ਰਿਹਾ ਹੈ। ਤੇ ਸੰਸਥਾ ਇਲਾਕੇ ਦੇ ਸਹਿਯੋਗ ਨਾਲ ਇਹਦੀ ਜ਼ਮੀਨ ਦਾ ਵਿਵਾਦ ਜਿਹੜਾ ਚੱਲ ਰਿਹਾ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਛੱਪੜ ਸੀਗੇ, ਇੱਕ ਚੜ੍ਹਦੇ ਵਾਲੇ ਪਾਸੇ ਤੇ ਇੱਕ ਛਿਪਦੇ ਵਾਲੇ ਪਾਸੇ। ਇਹ ਛੱਪੜ ਹੈ ਜਿਹੜਾ ਬਾਈ ਕਨਾਲਾਂ ਦੇ ਵਿੱਚ ਸੀਗਾ ਤੇ ਪ੍ਰਾਈਵੇਟ ਧਿਰਾਂ, ਪ੍ਰਾਈਵੇਟ ਪਾਰਟੀਆਂ ਦੀ ਮਾਲਕੀ ਹੈ, ਸਾਡੇ ਸਾਰੇ ਪਰਿਵਾਰਾਂ ਦੀ ਮਾਲਕੀ ਹੈ ਇਹਦੇ 'ਚ। ਕੋਈ ਇਹ ਪੰਚਾਇਤ ਦੀ ਜ਼ਮੀਨ ਨਹੀਂ ਗੀ, ਇਹ ਸਾਡੀ ਸਾਰੇ ਘਰਾਂ ਦੀ ਮਾਲਕੀ। ਉਦੋਂ ਸਾਰਿਆਂ ਨੇ ਰਜਾਮੰਦੀ ਨਾਲ ਛੱਪੜ ਭਰ ਕੇ ਇੱਥੇ ਗਰਾਊਂਡ ਬਣਾਤਾ ਸੀ। ਜਿਹੜੀ ਜਗ੍ਹਾ ਦੇ ਵਿੱਚ ਆਪਾਂ ਬੈਠੇ ਹਾਂ, ਅੱਜ ਸਕੂਲ ਦੀ ਬਿਲਡਿੰਗ ਬਣੀ ਵੀ ਹੈ, ਇਹ ਜਗ੍ਹਾ ਸਕੂਲ ਦੀ ਮਾਲਕੀ ਹੈ, ਸਕੂਲ ਦੇ ਨਾਂ ਰਜਿਸਟਰੀ ਹੋਈ ਵੀ ਹੈ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਕਿਹਾ ਤੇ ਕੱਲ ਵੀ ਮੈਨੂੰ ਪਤਾ ਲੱਗਿਆ ਕਿ ਪਚਵੰਜਾ ਕਨਾਲਾਂ ਕਹਿੰਦੇ ਜ਼ਮੀਨ ਜਿਹੜੀ ਪੰਚਾਇਤ ਦੀ ਹੈ, ਬਾਈ ਕਨਾਲਾਂ ਦੇ ਵਿੱਚੋਂ ਵੀਹ ਕਨਾਲਾਂ ਜੋ ਇਹਨਾਂ ਦੇ ਮਿਣਤੀ ਦੀ ਰਿਪੋਰਟ ਆ, ਉਹ ਸਕੂਲ ਦੇ ਥੱਲੇ ਛੱਪੜ ਦੀ ਜ਼ਮੀਨ ਆ, ਉਹ ਪ੍ਰਾਈਵੇਟ ਮਾਲਕਾਂ ਦੀ ਜ਼ਮੀਨ ਹੈ। ਇੱਕ ਦੋ ਕਨਾਲਾਂ ਜ਼ਮੀਨ ਜ਼ਰੂਰ ਹੈਲਥ ਡਿਪਾਰਟਮੈਂਟ ਦੀ ਜਿਹੜੀ ਹੈਗੀ ਹੈ, ਉਹਦੇ ਚੋਂ ਕੁਝ ਹਿੱਸਾ ਸਕੂਲ ਦੇ ਕਬਜ਼ੇ 'ਚ ਆਉਂਦਾ ਹੈ, ਜਿਹਦਾ ਮੇਨ ਮੁੱਦਾ ਹੈ। ਤੇ ਸੱਤ ਅੱਠ ਕਨਾਲਾਂ ਜ਼ਮੀਨ ਜਿਹੜੀ ਇਧਰ ਹੋਸਟਲ ਵਾਲੇ ਪਾਸੇ ਹੈ, ਉਹਦੇ ਵੱਟੇ ਸਕੂਲ ਨੇ ਸਟੇਡੀਅਮ ਨੂੰ ਜ਼ਮੀਨ ਦਿੱਤੀ ਵੀ ਹੈ, ਪੰਚਾਇਤ ਨੂੰ ਜ਼ਮੀਨ ਦਿੱਤੀ ਵੀ ਹੈ, ਅੱਠ ਕਨਾਲਾਂ ਸੋਲਾਂ ਮਰਲੇ ਕੇ ਕਿੰਨੀ, ਉਹਦਾ ਵਟਾਂਦਰਾ ਨਹੀਂ ਹੋਇਆਗਾ, ਪਰ ਜ਼ਮੀਨ ਉਹਦੇ ਵੱਟੇ ਸਕੂਲ ਨੇ ਮੁੱਲ ਲੈ ਕੇ ਦਿੱਤੀ ਵੀ ਹੈ। ਇਹਨਾਂ ਨੇ ਸਾਰੀ ਪੰਚਾਇਤ ਵਾਲੀ ਜ਼ਮੀਨ ਵੀ ਵਿੱਚ ਗਿਣ ਕੇ ਔਰ ਸਟੇਡੀਅਮ ਵਾਲੀ ਜ਼ਮੀਨ ਵੀ ਗਿਣ ਕੇ ਇੱਕ ਮੁੱਦਾ ਬਣਾਤਾ ਵੀ ਪਚਵੰਜਾ ਕਨਾਲਾਂ ਦੇ ਉੱਤੇ ਕਾਬਜ ਹੈ।
ਮੈਂ ਬੇਨਤੀ ਕੀਤੀ ਸੀਗੀ ਪੰਚਾਇਤ ਡਿਪਾਰਟਮੈਂਟ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ, ਸਾਰਿਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੈ ਵੀ ਜੇ ਪੰਚਾਇਤ ਜਾਂ ਪੰਚਾਇਤ ਵਿਭਾਗ ਜ਼ਮੀਨ ਵੱਟੇ ਜ਼ਮੀਨ ਲੈਣੀ ਚਾਹੁੰਦਾ ਹੈ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ। ਜੇ ਮਾਰਕੀਟ ਰੇਟ ਦੇ ਪੈਸੇ ਲੈਣੇ ਚਾਹੁੰਦੇ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹੈ। ਅਸੀਂ ਇਸ ਸੰਸਥਾ ਨੂੰ, ਜਿਹੜੀ ਇਲਾਕੇ ਦੀ ਲੀਡਿੰਗ ਸੰਸਥਾ ਹੈ, ਅਸੀਂ ਇਹਨੂੰ ਕਿਸੇ ਲਿਟੀਗੇਸ਼ਨ 'ਚ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਇਸ ਸੰਸਥਾ ਨਾਲ ਦੋ ਹਜ਼ਾਰ ਪੱਚੀ ਸੌ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਹੈ। ਮੈਂ ਕੱਲ ਕਹਿ ਸੁਣ ਰਿਹਾ ਸੀਗਾ ਐਮਐਲਏ ਸਾਹਿਬ ਨੂੰ, ਉਹ ਕਹਿੰਦੇ ਸੀ ਮੈਂ ਜਾ ਕੇ ਐਡਮਿਸ਼ਨ ਕਰਾਉਂਗਾ। ਸਕੂਲ ਬਹੁਤ ਹੈ ਜਲਾਲਾਬਾਦ 'ਚ, ਬਹੁਤ ਸਕੂਲ ਖੁੱਲੇ ਹੈ, ਪਰ ਬੰਦ ਹੋ ਗਏ ਹੈ। ਬਿਲਡਿੰਗ ਬਣਾਉਣੀ ਸੌਖੀ ਹੈ, ਪਰ ਸਕੂਲ ਚਲਾਉਣਾ ਬਹੁਤ ਔਖਾ ਹੈ। ਸਿਆਸੀ ਜੇ ਰੰਜਿਸ਼ ਹੈਗੀ ਸਾਡੇ ਨਾਲ ਕੋਈ, ਤੇ ਸਾਨੂੰ ਕੋਈ ਗਿਲਾ ਨਹੀਂ, ਸਾਡੇ ਤੇ ਪਰਚਾ ਕਰਾ ਲੈਣ, ਸਾਡਾ ਕੋਈ ਨੁਕਸਾਨ ਕਰਨਾ ਕਰ ਲੈਣ, ਪਰ ਸੰਸਥਾ ਤੇ ਸਿਆਸਤ ਨਾ ਕਰਨ। ਦੂਜਾ ਉਹਨਾਂ ਨੇ ਦੋਸ਼ ਲਾਇਆ ਸੀ ਵੀ ਇਹਨਾਂ ਨੇ ਠੱਗੀਆਂ ਮਾਰੀਆਂ। ਸਰ ਜੋਰਾ ਸਿੰਘ ਮਾਨ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹੇ ਹੈ, ਚੌਦਾਂ ਸਾਲ ਉਹਨਾਂ ਨੂੰ ਸਵਰਗਵਾਸ ਹੋਏ ਨੂੰ ਹੋ ਗਏ ਹੈ। ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰ ਕਰਕੇ ਪੂਜਦੇ ਹੈ। ਨਾ ਤਾਂ ਸਰ ਜੋਰਾ ਸਿੰਘ ਮਾਨ ਨੂੰ, ਨਾ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਇਹਨਾਂ ਤੋਂ ਸਰਟੀਫਿਕੇਟ ਲੈਣਾ। ਸਾਡੇ ਪਰਿਵਾਰ ਦੀ ਜਿਹੜੀ ਚਾਦਰ ਹੈ, ਦੁੱਧ ਵਰਗੀ ਚਿੱਟੀ ਹੈ। ਮੈਂ ਦਾਅਵੇ ਨਾਲ ਕਹਿੰਦਾ, ਫਾਜ਼ਿਲਕਾ ਕੀ, ਫਿਰੋਜ਼ਪੁਰ ਕੀ, ਪੂਰਾ ਪੰਜਾਬ, ਦੁਨੀਆ 'ਚ ਕੋਈ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਵੀ ਕਿਸੇ ਬੰਦੇ ਦੇ ਸਾਡਾ ਪਰਿਵਾਰ ਚਾਹ ਦੇ ਕੱਪ ਦਾ ਵੀ ਰਵਾਦਾਰ ਹੋਵੇ, ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ ਤੁਸੀਂ। ਦੋਸ਼ ਲਾਉਣੇ ਸੌਖੇ ਹੈ, ਪਰ ਸਿੱਧ ਕਰਨੇ ਬਹੁਤ ਔਖੇ ਹੈ। ਤੁਰੇ ਜਾਂਦੇ ਤੇ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹਦੇ ਤੇ ਮਰਜ਼ੀ ਦੋਸ਼ ਲਾ ਦਿਓ, ਬਹੁਤ ਸੌਖੇ ਹੈ। ਜਿਹੜਾ ਸਕੂਲ ਦੇ ਵਿੱਚ ਸਿਰਫ ਦੋ ਕਨਾਲਾਂ ਦਾ ਰੌਲਾ, ਉਹਦੇ 'ਚ ਕੁਝ ਮਰਲੇ ਸਕੂਲ ਦੇ ਕਬਜ਼ੇ ਥੱਲੇ ਆਉਂਦੇ ਆ। ਦੋ ਹਜ਼ਾਰ ਉੱਨੀ ਦੇ ਵਿੱਚ ਮਿੰਤੀ ਕਰਾਈ ਸੀ ਹਾਈ ਕੋਰਟ ਦੇ ਹੁਕਮਾਂ ਨਾਲ, ਤੇ ਉਦੋਂ ਤਹਿਸੀਲਦਾਰ ਸਾਹਿਬ ਦੀ ਰਿਪੋਰਟ ਹੈ ਵੀ ਜਿਹੜਾ ਛੱਪੜ ਹੈ ਪ੍ਰਾਈਵੇਟ ਧਿਰਾਂ ਦੀ ਮਾਲਕੀ ਹੈ ਤੇ ਪੰਚਾਇਤ ਦਾ ਕੋਈ ਹੱਕ ਨਹੀਂਗਾ। ਉਹਨਾਂ ਨੇ ਲਿਖਤ ਹੀ ਦਿੱਤਾ ਹੈ। ਪਰ ਹੁਣ ਸਰਕਾਰ ਦੇ ਦਬਾਅ ਥੱਲੇ ਆ ਕੇ ਰਿਪੋਰਟਾਂ, ਅਸੀਂ ਵੀਡੀਓ ਤੋਂ ਟਾਈਮ ਮੰਗਿਆ ਜਦੋਂ ਮਿੰਤੀ ਕਰਨ ਆਏ ਆ ਹੁਣ ਚੌਦਾਂ ਤਰੀਕ ਨੂੰ, ਅਸੀਂ ਕਿਹਾ ਸੀ ਵੀਹ ਤਰੀਕ ਤੱਕ ਅਸੀਂ ਬਿਜ਼ੀ ਆ, ਵੀ ਸਾਨੂੰ ਟਾਈਮ ਦਿੱਤਾ ਜਾਵੇ ਹਫਤੇ ਦਾ। ਸਾਡੀ ਗੈਰ ਹਾਜ਼ਰੀ 'ਚ ਉਹਨਾਂ ਨੇ ਜੋ ਰਿਪੋਰਟ ਸਟੇਡੀਅਮ ਵਾਲੀ ਜਗ੍ਹਾ ਵੀ ਸਾਰੀ ਪਾ ਕੇ, ਇੱਧਰੋਂ ਉੱਧਰੋਂ ਪਾ ਕੇ ਪਚਵੰਜਾ ਕਨਾਲਾਂ ਦੀ ਰਿਪੋਰਟ ਬਣਾ ਕੇ ਦੇ ਦਿੱਤੀ। ਹਾਈ ਕੋਰਟ 'ਚ ਤਰੀਕ ਹੈ, ਪਤਾ ਤਾਂ ਉਦੋਂ ਲੱਗੂ ਜਦੋਂ ਸਿੱਧ ਕਰਨਗੇ ਜਾ ਕੇ ਉੱਥੇ।
ਤੁਹਾਡੇ ਕਹਿਣ ਦਾ ਮਤਲਬ ਹੈ ਸਿਆਸੀ ਦਬਾਅ ਹੇਠਾਂ ਸਾਰਾ ਕੁਝ ਹੋ ਰਿਹਾ ਹੈ।
ਬਿਲਕੁਲ ਸਿਆਸੀ ਹੋ ਰਿਹਾ।
ਪਰ ਇਸ ਸਭ ਦੇ ਵਿਚਾਲੇ ਕਿਤੇ ਨਾ ਕਿਤੇ ਬੱਚਿਆਂ ਦੇ ਭਵਿੱਖ ਦੇ ਉੱਤੇ ਤਾਂ ਤਲਵਾਰ ਲਟਕ ਰਹੀ ਹੈ ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਹਲਕੇ ਦੇ, ਸਮੁੱਚੇ ਇਲਾਕੇ ਦੇ ਪੇਰੈਂਟਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਬੱਚੇ ਮਾਤਾ ਗੁਜਰੀ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਐ, ਉਹ ਸਾਡੇ ਬੱਚੇ ਐ। ਉਹਨਾਂ ਦੀ ਸਟੱਡੀ ਦਾ ਜਿਹੜਾ ਜ਼ਿੰਮੇਵਾਰੀ ਹੈ, ਉਹ ਮਾਤਾ ਗੁਜਰੀ ਪਬਲਿਕ ਸਕੂਲ ਦੇ ਸਟਾਫ ਦੀ ਹੈ, ਮਾਤਾ ਗੁਜਰੀ ਪਬਲਿਕ ਸਕੂਲ ਦੇ ਮੈਨੇਜਮੈਂਟ ਦੀ ਹੈ। ਉਹਨਾਂ ਦੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਪਰ ਸਰ, ਸਰਕਾਰੀ ਸਕੂਲਾਂ ਦੇ ਬਾਹਰ ਪੋਸਟਰ ਲੱਗ ਚੁੱਕੇ ਨੇ ਕਿ ਮਾਤਾ ਗੁਜਰੀ ਸਕੂਲ ਬੰਦ ਹੋ ਚੁੱਕਿਆ ਹੈ, ਤੁਸੀਂ ਐਡਮਿਸ਼ਨਸ ਨਾ ਕਰਾਓ। ਉਹਦੇ ਬਾਰੇ ਤੁ- ਤੁਸੀਂ ਕੀ ਕਹਿਣਾ, ਕਿਉਂਕਿ ਤਲਵਾਰ ਤਾਂ ਲਟਕ ਰਹੀ ਹੈ?
ਦੇਖੋ, ਮੈਂ ਇੰਨਾ ਕਹਿ ਸਕਦਾ ਵੀ ਬੱਚੇ ਅਸੀਂ ਪੜ੍ਹਾਵਾਂਗੇ। ਪੋਸਟਰ ਸਰਕਾਰ ਲਾ ਰਹੀ ਹੈ, ਉਹਨੂੰ ਅਸੀਂ ਰੋਕ ਨਹੀਂ ਸਕਦੇ ਕਿਸੇ ਨੂੰ ਅਸੀਂ ਬੋਲਣ ਤੋਂ ਨਹੀਂ ਰੋਕ ਸਕਦੇ, ਪਰ ਜ਼ਿੰਮੇਵਾਰੀ ਪੇਰੈਂਟਸ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ, ਬੱਚਿਆਂ ਦੀ ਜ਼ਿੰਮੇਵਾਰੀ ਸਾਡੀ ਹੈ।
ਜੀ
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦਾ ਹਾਂ ਵੀ ਕਿਸੇ ਪੈਨਿਕ 'ਚ ਨਾ ਆਓ ਤੁਸੀਂ, ਕਿਸੇ 'ਚ ਨਾ ਆਓ। ਬੱਚੇ ਆ ਜਿਹੜੇ, ਮਾਤਾ ਗੁਜਰੀ ਦਾ ਸਟਾਫ, ਮਾਤਾ ਗੁਜਰੀ ਦੀ ਮੈਨੇਜਮੈਂਟ ਪੜ੍ਹਾਊਗੀ, ਤੁਹਾਨੂੰ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਜੀ, ਇਹ ਇਸ ਇਹਨਾਂ ਦੋ ਜਿਸ ਤਰ੍ਹਾਂ ਤੁਸੀਂ ਸਰ ਕਿਹਾ ਵੀ ਇਸ ਤੋਂ ਬਾਅਦ ਇੱਕ ਹੋਰ ਵੀ ਦੋਸ਼ ਲਗਾਏ ਗਏ ਨੇ ਕਿ ਸਰਕਾਰੀ ਫੰਡ ਜੇਕਰ ਆਇਆ ਹੈ, ਇਹ ਪ੍ਰਾਈਵੇਟ, ਤੁਸੀਂ ਕਹਿੰਦੇ ਹੋ ਵੀ ਪ੍ਰਾਈਵੇਟ ਅਦਾਰਾ ਨਹੀਂ, ਇਹ ਇੱਕ ਟਰਸਟ ਹੈ, ਟਰਸਟ ਨੂੰ ਮਿਲਿਆ ਉਹ ਫੰਡ।
ਬਿਲਕੁਲ, ਜੇ ਕੋਈ ਮੈਂਬਰ ਪਾਰਲੀਮੈਂਟ ਹੈ, ਉਹਨੇ ਰਿਕਮੈਂਡੇਸ਼ਨ ਦੇਣੀ ਹੁੰਦੀ ਹੈ ਵੀ ਮੇਰਾ ਫੰਡ ਇਸ ਸੰਸਥਾ ਨੂੰ ਦੇ ਦਿਓ।
ਜੀ
ਉਹ ਸੰਸਥਾ ਲੈਣ ਦੇ ਕਾਬਲ ਹੈ ਜਾਂ ਨਹੀਂ, ਇਹ ਡੀਸੀ ਨੇ ਦੇਖਣਾ ਹੁੰਦਾ ਹੈ, ਐਲੋਕੇਟ ਡੀਸੀ ਨੇ ਕਰਨਾ ਹੁੰਦਾ ਹੈ।
ਜੀ
ਕੋਈ ਇਹ ਤਾਂ ਹੈ ਨਹੀਂਗਾ ਵੀ ਮੇਰੀ ਜੇਬ 'ਚ ਮੈਂ ਕੱਢ ਕੇ ਜਿਹਨੂੰ ਮਰਜ਼ੀ ਪੰਜ ਸੌ ਫੜਾ ਦਿਆਂ, ਜਿਹਨੂੰ ਮਰਜ਼ੀ ਹਜ਼ਾਰ। ਸਰਕਾਰੀ ਫੰਡ ਹੈ ਇਹ।
ਜੀ
ਉਹਦਾ ਆਡਿਟ ਵੀ ਹੁੰਦਾ ਹੈ, ਉਹਦੀਆਂ ਇਨਸਪੈਕਸ਼ਨਾਂ ਵੀ ਹੁੰਦੀਆਂ, ਉਹਦੇ ਯੂਸੀ ਵੀ ਜਾਂਦੇ ਹੈ ਔਰ ਐਮਪੀ ਲੈਡ ਦੇ ਜਿਹੜੇ ਫੰਡ ਹੈ, ਜਦੋਂ ਯੂਸੀ ਜਾਂਦਾ ਹੈ, ਨੈਕਸਟ ਗ੍ਰਾਂਟ ਫੇਰ ਜਾ ਕੇ ਰਿਲੀਜ਼ ਹੁੰਦੀ ਹੈ।
ਜੀ
ਤੇ ਪ੍ਰਾਈਵੇਟ ਸਕੂਲਾਂ ਨੂੰ ਵੀ ਐਮਪੀ ਗ੍ਰਾਂਟ ਦੇ ਸਕਦੇ ਹੈ। ਕੋਈ ਇਹ ਨਹੀਂਗਾ ਵੀ ਐਮਪੀ ਨੇ ਰਿਕਮੈਂਡੇਸ਼ਨ ਕਰਨੀ ਹੁੰਦੀ, ਐਮਪੀ ਨੇ ਰਿਕਮੈਂਡੇਸ਼ਨ ਕਰਤੀ ਗਾ ਤਾਂ ਡੀਸੀ ਨੇ ਦੇਖਣਾ ਹੈ।
ਜੀ
ਜਿਹੜਾ ਡਿਸਟ੍ਰੀਬਿਊਸ਼ਨ ਏਜੰਸੀ ਹੈ, ਡਿਪਟੀ ਕਮਿਸ਼ਨਰ ਉਸ ਜ਼ਿਲ੍ਹੇ ਦਾ, ਉਹਨੇ ਦੇਖਣਾ ਹੁੰਦਾ ਵੀ ਫੰਡ ਇੱਥੇ ਭੇਜ ਸਕਦੇ ਆ, ਵੀ ਐਲੋਕੇਸ਼ਨ ਸਹੀ ਹੈ, ਜਿਹੜੀ ਰਿਕਮੈਂਡੇਸ਼ਨ ਸਹੀ ਹੈ ਜਾਂ ਗਲਤ ਹੈ, ਇਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹਨਾਂ ਨੇ ਸਹੀ ਵੇਖ ਕੇ ਦਿੱਤੇ ਹੈ ਡੀਸੀ ਸਾਹਿਬ ਨੇ। ਤੁਹਾਨੂੰ ਦੱਸਿਆ ਵੀ ਦੋਸ਼ ਲਾਉਣੇ ਸੌਖੇ ਹੈ। ਜਿੰਨੀ ਸਟੇਡੀਅਮ ਦੀ ਜਗ੍ਹਾ ਹੈ, ਜਿੰਨੀ ਸਾਰੀ ਸਾਰੀ ਸਕੂਲ ਦੇ ਨਾਮ ਮੜ ਕੇ ਤੇ ਇੱਕ ਹਾਈ ਕੋਰਟ 'ਚ ਜਾ ਕੇ ਦੇਤਾ ਵੀ ਪਚਵੰਜਾ ਕਨਾਲਾਂ ਦੇ ਉੱਤੇ ਸਕੂਲ ਕਰ।
ਇਹੀ ਗੱਲ ਕੀਤੀ ਗਈ ਹੈ ਕਿ ਨੌਂ ਸਾਢੇ ਕਿੱਲੇ, ਨੌਂ ਕਿੱਲੇ ਜਿਹੜੀ ਜ਼ਮੀਨ ਸੀਗੀ ਸਾਰੇ ਸਕੂਲ ਦੀ।
ਪਹਿਲਾਂ ਤਾਂ ਨੌਂ ਕਿੱਲੇ ਹੈ ਨਹੀਂ ਸਕੂਲ ਕੋਲ।
ਜੀ
ਜੀ
ਤੁਹਾਨੂੰ ਮੈਂ ਪਹਿਲਾਂ ਤੇ ਇਹ ਦੇ ਦਿਆਂ, ਸਕੂਲ ਕੋਲੇ ਨੌਂ ਕਿੱਲੇ ਹੈ ਨਹੀਂਗੇ।
ਹੂੰ
ਸਕੂਲ ਕੋਲੇ ਮਸਾਂ ਪੰਜ ਕੁ ਕਿੱਲੇ ਜ਼ਮੀਨ ਹੈ, ਪੰਜ ਨਹੀਂ ਤਾਂ ਸਾਢੇ ਪੰਜ ਹੋਣੀ ਹੈ।
ਜੀ
ਠੀਕ ਹੈ।
ਨੌ ਕਿੱਲੇ ਹੈ ਨਹੀਂਗੇ, ਉਹ ਸਾਰਾ ਕੁਝ ਹੀ ਝੂਠ ਦਾ ਪਲੰਦਾ ਹੈ। ਜਦੋਂ ਹਾਈ ਕੋਰਟ ਚ ਆਹਮਣਾ ਸਾਹਮਣਾ ਹੋਊਗਾ, ਸਾਰਾ ਕੁਝ ਕਲੀਅਰ ਹੋ ਜਾਊਗਾ।
ਤੁਹਾਡੇ ਮੁਤਾਬਕ ਜਿਹੜੀ ਉਹ ਡਿਸਪੈਂਸਰੀ ਦੀ ਜਗ੍ਹਾ ਹੈਗੀ ਆ, ਉਹ ਇਹ- ਇਸ ਨਕਸ਼ੇ 'ਚ ਆਉਂਦੀ?
ਥੋੜੀ ਬਹੁਤੀ।
ਹਾਂ।
ਮੈਂ ਐਗਜ਼ੈਕਟ ਤਾਂ ਨਹੀਂ ਕਹਿ ਸਕਦਾ, ਕੋਈ ਪੰਜ ਮਰਲੇ ਆ ਜੇ, ਸੱਤ ਮਰਲੇ ਆ ਜੇ, ਮੈਂ ਉਹ ਦਾਅਵੇ ਨਾਲ ਨਹੀਂ ਕਹਿ ਸਕਦਾ ਕਿਉਂਕਿ ਮਿੰਤੀ ਮੇਰੀ ਗੈਰ ਹਾਜ਼ਰੀ 'ਚ ਹੋਈ ਹੈ।
ਅੱਛਾ।
ਜੇ ਮੇਰੇ ਸਾਹਮਣੇ ਮਿੰਤੀ ਹੋਈ ਹੁੰਦੀ, ਮੈਂ ਦੱਸ ਦਿੰਦਾ ਵੀ ਇੰਨੇ ਫੁੱਟ ਆਉਂਦੀ ਹੈ। ਉਹ ਮੇਰੀ ਗੈਰ ਹਾਜ਼ਰੀ, ਸਾਨੂੰ ਤਾਂ ਟਾਈਮ ਹੈ, ਅਸੀਂ ਬੀਡੀਓ ਤੋਂ ਟਾਈਮ ਮੰਗਿਆ, ਉਹਨਾਂ ਨੇ ਟਾਈਮ ਨਹੀਂ ਦਿੱਤਾ ਮਿੰਤੀ ਦਾ। ਅਸੀਂ ਡੀਓ ਤੋਂ ਟਾਈਮ ਮੰਗਿਆ ਵੀ ਸਾਨੂੰ ਹਫਤੇ ਦਾ ਟਾਈਮ ਦੇ ਦਿਓ ਜਵਾਬ ਦੇਣ ਵਾਸਤੇ, ਉਹਨਾਂ ਨੇ ਸ਼ਾਮ ਨੂੰ ਰਿਪੋਰਟ ਅਗੇਂਸਟ ਬਣਾਤੀ। ਪਤਾ ਨਹੀਂ ਐਡਾ ਕੀ ਪ੍ਰੈਸ਼ਰ ਸੀ ਜਾਂ ਕੀ ਸੀ ਉਹਨਾਂ ਦੇ ਉੱਤੇ।
ਤੁਸੀਂ ਇਹ ਵੀ ਕੋਈ ਆਫਰ ਦਿੱਤਾ ਕਿ ਇਸ ਦੇ ਬਦਲੇ ਸਕੂਲ ਜਗ੍ਹਾ ਹੋਰ ਦੇਣ ਨੂੰ ਤਿਆਰ ਹੈਗਾ ਜਾਂ ਜਾਂ ਪੈਸੇ?
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪੰਚਾਇਤ ਡਿਪਾਰਟਮੈਂਟ ਨੂੰ ਲਿਖ ਕੇ ਦਿੱਤਾ ਸੀ, ਬੀਡੀਓ ਸਾਹਿਬ ਨੂੰ ਲਿਖ ਕੇ ਦਿੱਤਾ, ਡਾਇਰੈਕਟਰ ਸਾਹਿਬ ਨੂੰ ਲਿਖ ਕੇ ਦਿੱਤਾ, ਹਾਈ ਕੋਰਟ 'ਚ ਲਿਖ ਕੇ ਦਿੱਤਾ ਵੀ ਸਕੂਲ ਕੋਲੇ ਪਾਸੇ ਜਗ੍ਹਾ ਹੈਗੀ ਹੈ, ਪੰਚਾਇਤ ਨੇ ਜੇ ਜ਼ਮੀਨ ਲੈਣੀ ਹੈ ਜ਼ਮੀਨ ਲੈ ਲੇ, ਜੇ ਪੰਚਾਇਤ ਨੇ ਮਾਰਕੀਟ ਰੇਟ ਦੇ ਪੈਸੇ ਲੈਣੇ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ।
ਹੂੰ
ਤੇ ਮੈਂ ਤਾਂ ਇੱਥੋਂ ਤੱਕ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਜੇ ਮੇਰੀ ਪ੍ਰਾਈਵੇਟ ਜ਼ਮੀਨ ਚੋਂ ਕਿਸੇ ਨੇ ਜ਼ਮੀਨ ਲੈਣੀ ਹੈ ਪੰਚਾਇਤ ਨੂੰ, ਉਹ ਵੀ ਦੇਣ ਨੂੰ ਤਿਆਰ ਆ ਵੀ ਸੰਸਥਾ ਨੂੰ ਖਰਾਬ ਨਾ ਕਰੋ। ਮੈਂ ਆਪਦੀ ਜ਼ਮੀਨ ਚੋਂ ਵੀ, ਜਾਤੀ ਚੋਂ ਵੀ ਦੇਣ ਨੂੰ ਤਿਆਰ ਹਾਂ। ਮੈਂ ਤਾਂ ਬੱਚਿਆਂ ਦੇ ਭਵਿੱਖ ਵਾਸਤੇ ਇੰਨਾ ਵੀ ਕਰ ਸਕਦਾ, ਜੇ ਦੋ ਚਾਰ ਕਿੱਲੇ ਮੈਨੂੰ ਵੀ ਦੇਣੇ ਪਏ ਮੈਂ ਵੀ ਦੇ ਦੂੰਗਾ। ਸੰਸਥਾ ਬਣਾਉਣੀ ਬਹੁਤ ਔਖੀ ਹੈ ਤੇ ਬਣਾ ਕੇ ਚਲਾਉਣੀ ਉਦੋਂ ਔਖੀ ਹੈ। ਇਹ ਨਾਮਵਰ ਸੰਸਥਾ ਹੈ। ਅੱਜ ਇੱਥੋਂ ਦੇ ਪੜ੍ਹੇ ਹੋਏ ਇੰਜੀਨੀਅਰ ਬਣੇ ਆ, ਡਾਕਟਰ ਬਣੇ ਆ, ਜੱਜ ਬਣੇ ਆ, ਟੀਚਰ ਬਣੇ ਆ, ਹੋਰ ਉੱਚੇ ਅਹੁਦਿਆਂ ਤੇ ਗਏ ਆ, ਬਾਹਰ ਜਾ ਕੇ ਬੱਚੇ ਸੈਟਲ ਹੋ ਗਏ ਆ। ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਗਏ ਆ ਤੇ ਹਜ਼ਾਰਾਂ ਹੀ ਪੜ੍ਹ ਰਹੇ ਆ ਇੱਥੇ।
ਇੱਕ ਹੋਰ ਆਰੋਪ ਸੀਗਾ ਕਿ ਜਿਹੜੀ ਸੰਸਥਾ ਰਜਿਸਟਰਡ ਕਰਾਈ ਗਈ ਸੀ ਸੁਸਾਇਟੀ ਐਕਟ ਦੇ ਅੰਦਰ, ਉਹਦੇ 'ਚ ਜਿਹੜੇ ਮੈਂਬਰ ਹੈਗੇ ਆ ਉਹ ਅ, ਜਿਹੜੇ ਆਪਣੀ ਮਰਜ਼ੀ ਨਾਲ ਬਦਲੇ ਗਏ ਆ ਜਾਂ ਨਹੀਂ ਬਦਲੇ ਗਏ, ਇਹੋ ਜਿਹੇ ਵੀ ਇਲਜ਼ਾਮ ਹੈਗੇ।
ਨਹੀਂ ਨਹੀਂ, ਸਾਡੇ ਸੰਸਥਾ ਦੇ ਵਿੱਚ ਜਿਹੜੇ ਮੈਂਬਰ ਸੀਗੇ ਉਹਨਾਂ ਚੋਂ ਡੈਥ ਹੋ ਗਈ ਹੈ। ਜਿਵੇਂ ਸਰ ਗੋਬਿੰਦਰ ਸਿੰਘ ਸੰਧੂ ਦੀ ਡੈਥ ਹੋ ਗਈ ਹੈ ਤੇ ਉਹਨਾਂ ਦੀ ਥਾਂ ਤੇ ਉਹ ਚੇਅਰਮੈਨ ਸੀ ਸਕੂਲ ਦੇ। ਅੱਜ ਗੁਰਿੰਦਰਪਾਲ ਸਿੰਘ ਜੀ ਨੂੰ ਬੰਪੀ ਬੰਪੀ ਕਹਿ ਕੇ, ਬੰਪੀ ਸੰਧੂ ਕਰਕੇ ਜਾਣਦੇ ਆ, ਅੱਜ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਮੈਂਬਰ ਪਾਇਆ ਗਿਆ, ਸਕੂਲ ਦੇ ਚੇਅਰਮੈਨ ਉਹ ਹੈ। ਪ੍ਰੇਮ ਕੁਮਾਰ ਵਲੇਚਾ ਜੀ ਵਾਈਸ ਚੇਅਰਮੈਨ ਹੈ ਸਕੂਲ ਦੇ। ਜਿੰਨੀਆਂ ਨਾਮਵਰ ਸ਼ਖਸੀਅਤਾਂ ਹੈ ਹਲਕੇ ਦੀਆਂ, ਜੀ ਕੇ ਜਿੰਦਲ ਐਡਵੋਕੇਟ ਇਹਦੇ ਟਰਸਟੀ ਹੈ। ਭੋਲੀ ਅਗਰਵਾਲ, ਸੁਭਾਸ਼ ਅਗਰਵਾਲ ਇਹਦਾ ਮੈਂਬਰ ਸੀ, ਉਹਦੀ ਡੈਥ ਹੋ ਗਈ ਸੀ, ਉਹਦਾ ਬੇਟਾ ਜਿਹੜਾ ਸੁਮੀਤ ਅਗਰ ਸੁਮੀਤ ਅਗਰਵਾਲ, ਉਹ ਇਹਦਾ ਮੈਂਬਰ ਹੈ। ਜਦੋਂ ਵੀ ਕਿਸੇ ਦੀ ਕਿਤੇ ਮ੍ਰਿਤੂ ਹੋ ਜਾਂਦੀ ਹੈ ਜਾਂ ਉਹਦੀ ਥਾਂ ਤੇ ਨਵੇਂ ਮੈਂਬਰ ਪਾਏ ਗਏ ਆ ਉਹਦੇ 'ਚ।
ਸਰ, ਇੱਕ ਚੌਦਾਂ ਬੱਚੇ ਕਹਿੰਦੇ ਸਕੂਲੋਂ ਕੱਢੇ ਗਏ ਸੀ।
ਚੌਦਾਂ ਬੱਚਿਆਂ ਦਾ ਜਿੱਥੇ ਤੱਕ ਸਵਾਲ ਹੈ, ਸਰ ਗੁਰਪ੍ਰੀਤ ਸਿੰਘ ਦਾ ਬੱਚਾ ਇੱਥੇ ਪੜ੍ਹਦਾ ਸੀ, ਪਲੱਸ ਵਨ ਦੇ ਵਿੱਚ, ਤੇ ਕਿਸੇ ਕਾਰਨ ਕਰਕੇ ਉਹਨਾਂ ਨੇ ਸ਼ਿਫਟ ਕਰਨਾ ਸੀਗਾ, ਉਹ ਦੋ ਪੇਪਰਾਂ ਚੋਂ ਗੈਰ ਹਾਜ਼ਰ ਸੀਗਾ। ਤੇ ਜੇ ਤਾਂ ਸਾਡੇ ਕੋਲੇ ਪਲੱਸ ਟੂ ਚ ਰਹਿੰਦਾ ਉਹ, ਤੇ ਅਸੀਂ ਉਹਦਾ ਕੰਪਾਰਟਮੈਂਟ ਦੇਣੀ ਸੀ। ਅਸੀਂ ਕੰਪਾਰਟਮੈਂਟ ਦੇ ਕੇ ਦੋ ਤਿੰਨ ਮਹੀਨਿਆਂ ਬਾਅਦ ਦੁਬਾਰਾ ਉਹਨੂੰ ਐਗਜ਼ਾਮ ਲੈ ਕੇ ਉਹਦਾ, ਤੇ ਅਸੀਂ ਉਹਨੂੰ ਜਿਵੇਂ ਰੂਲ ਹੈ ਅਸੀਂ ਉਹਨੂੰ ਪ੍ਰਮੋਟ ਕਰ ਦੇਣਾ ਸੀ ਅੱਗੇ। ਪਰ ਜਦੋਂ ਉਹਨਾਂ ਨੇ ਸਕੂਲ ਛੱਡਣਾ ਚਾਹਿਆ ਤੇ ਫੇਰ ਮਜਬੂਰਨ ਸੀ, ਜੇ ਐਬਸੈਂਟ ਸੀ ਤਾਂ ਸਾਨੂੰ ਐਬਸੈਂਟ ਹੀ ਲਿਖਣਾ ਪੈਣਾ ਸੀ। ਉਹਨੇ ਉਹ ਕਰਕੇ ਸਿਆਸਤ ਕਰਕੇ ਬਾਰਾਂ ਚੌਦਾਂ ਬੱਚੇ ਹੋਰ ਜਿਹੜੇ ਆਪਦੇ ਤਾਏ ਚਾਚਿਆਂ ਦੇ ਸੀ ਉਹ ਵੀ ਨਾਲ ਰਲਾ ਲਏ ਉਹਨੇ। ਕੱਲ ਕਿ ਇਹ ਵੀ ਐਲੀਗੇਸ਼ਨ ਲਾਇਆ ਵੀ ਚੌਦਾਂ ਬੱਚੇ ਕੱਢੇ ਗਏ ਆ, ਤੇ ਉਹ ਫੇਰ ਹਾਈ ਕੋਰਟ ਗਏ ਆ। ਹਾਈ ਕੋਰਟ ਉਹ ਪਹਿਲਾਂ ਗਏ ਆ, ਬੱਚੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਹਟਾਏ ਆ। ਔਰ ਉਹਨਾਂ ਦਾ ਖਦਸ਼ਾ ਸੀਗਾ, ਉਹ ਇੱਥੇ ਟੀਚਰਾਂ ਨੂੰ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਕਿਤੇ ਸਕੂਲ ਦੇ ਵਿੱਚ ਕੋਈ ਜ਼ਹਿਰ ਤਾਂ ਨਹੀਂ ਪਾ ਦੂਗੀ ਮੈਨੇਜਮੈਂਟ ਕਿਤੇ। ਉਹਨਾਂ ਦੇ ਹਟਾਉਣ ਦਾ ਸੋਚ ਵੇਖੋ ਉਹਨਾਂ ਦੀ ਤੁਸੀਂ। ਇੱਥੇ ਨਾ ਤਾਂ ਇਕੱਲੇ ਅਕਾਲੀ ਦਲ ਵਾਲਿਆਂ ਦੇ ਬੱਚੇ ਪੜ੍ਹਦੇ ਐ, ਨਾ ਇਕੱਲੇ ਕਾਂਗਰਸ ਵਾਲਿਆਂ ਦੇ ਪੜ੍ਹਦੇ ਐ, ਨਾ ਇੱਥੇ ਆਪ ਵਾਲਿਆਂ ਦੇ ਪੜ੍ਹਦੇ ਆ, ਨਾ ਬੀਜੇਪੀ ਵਾਲਿਆਂ ਦੇ, ਨਾ ਬੀਐਸਪੀ ਵਾਲਿਆਂ ਦੇ, ਨਾ ਕਮਿਊਨਿਸਟਾਂ ਦੇ। ਇੱਥੇ ਤਾਂ ਸਾਂਝੀ ਸੰਸਥਾ ਹੈ, ਸਿਆਸਤ ਦਾ ਮਤਲਬ ਹੀ ਕੋਈ ਨਹੀਂਗਾ। ਜਿੱਦੇ ਸੰਸਥਾ ਸਿਆਸਤ ਵੜ ਗਈ ਉਹਦੇ ਸੰਸਥਾ ਫੇਲ ਹੋ ਜੂ। ਤੁਸੀਂ ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ, ਹੋ ਸਕਦਾ ਤੁਹਾਡਾ ਵੀ ਕਿਸੇ ਦਾ ਬੱਚਾ ਇੱਥੇ ਪੜ੍ਹਦਾ ਹੋਵੇ। ਤੁਸੀਂ ਦੱਸੋ ਵੀ ਕਿਤੇ ਕੋਈ ਕਿਸੇ ਨੂੰ ਤਕਲੀਫ ਆਈ ਹੈ ਸਾਡੇ ਵੱਲੋਂ? ਹਾਂ, ਡਿਸਪਲਿਨ ਰੱਖਣ ਵਾਸਤੇ ਸਕੂਲ ਦਾ ਕਈ ਸਖਤ ਫੈਸਲੇ ਲੈਣੇ ਪੈਂਦੇ ਆ ਸਾਨੂੰ। ਕਈ ਵਾਰੀ ਬੱਚੇ ਨੂੰ ਘੂਰਨਾ ਵੀ ਪੈਂਦਾ ਹੈ, ਬੱਚੇ ਦਾ ਕਈ ਵਾਰੀ ਟੀਸੀ ਵੀ ਸਾਨੂੰ ਦੇਣਾ ਪੈਂਦਾ ਮਜਬੂਰਨ, ਜਦੋਂ ਬੱਚਾ ਡਿਸਪਲਿਨ ਭੰਗ ਕਰਦਾ ਸਕੂਲ ਦਾ। ਪੱਚੀ ਸੌ ਬੱਚਾ, ਬਾਈ ਸੌ ਪੱਚੀ ਸੌ ਬੱਚਾ ਹੈ ਤੇ ਉਹਨੂੰ ਡਿਸਪਲਿਨ ਮੇਨਟੇਨ ਕਰਨਾ ਤਾਂ ਸੰਸਥਾ ਵਾਸਤੇ ਬਹੁਤ ਜ਼ਰੂਰੀ ਹੋ ਜਾਂਦਾ। ਸਾਡੀ ਕੋਈ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ। ਜੇ ਪੱਚੀ ਸੌ ਬੱਚਾ ਇੱਥੇ ਪੜ੍ਹਦਾ ਹੈ ਤੇ ਜੇ ਦਸ ਹੋਰ ਪੜ੍ਹੀ ਜਾਣਗੇ ਤਾਂ ਸਾਨੂੰ ਕੀ ਫਰਕ ਪੈਂਦਾ? ਗੁਰਪ੍ਰੀਤ ਦਾ ਬੱਚਾ ਦਸਵੀਂ ਇੱਥੋਂ ਕੀਤੀ ਹੈ ਉਹਨੇ।
ਮਤਲਬ ਤੁਹਾਡਾ ਕਹਿਣਾ ਵੀ ਜੋ ਇਲਜ਼ਾਮ ਲੱਗੇ ਨੇ ਸਭ ਬੇਬੁਨਿਆਦ ਨੇ?
ਬੇਬੁਨਿਆਦ ਮੈਂ ਕਹਿੰਦਾ ਜੇ ਕੋਈ ਸਿਆਸੀ ਰੰਜਿਸ਼ ਹੈਗੀ ਹੈ ਤਾਂ ਉਹ ਸਾਡੇ ਨਾਲ ਵੈਸੇ ਹੀ ਕੱਢ ਲੈਣ, ਸਕੂਲ ਦੇ ਨਾ ਕਰਨ।
ਕਿਉਂਕਿ ਦੋ ਹਜ਼ਾਰ ਪਲੱਸ ਬੱਚਾ ਇਸ ਸਕੂਲ ਦੇ ਵਿੱਚ, ਤਾਂ ਉਹਨਾਂ ਦੇ ਤਲਵਾਰ ਲਟਕ ਰਹੀ ਹੈ, ਕਿਉਂਕਿ ਪਿਛਲੇ ਕੱਲ ਵੀ ਐਜੀਟੇਸ਼ਨ ਜਲਾਲਾਬਾਦ ਦੇ ਵਿੱਚ ਕੀਤੀ ਗਈ, ਰੋਡ ਜਾਮ ਕੀਤਾ ਗਿਆ।
ਦੇਖੋ, ਸਾਡਾ ਸਾਡਾ ਨਾ ਤਾਂ ਕੋਈ ਰੋਡ ਜਾਮ ਕਰਨ ਦਾ ਮਕਸਦ ਹੈ, ਨਾ ਕੋਈ ਸਾਡਾ ਐਜੀਟੇਸ਼ਨ ਕਰਨ ਦਾ ਮਕਸਦ ਹੈ, ਨਾ ਸਾਡੀ ਸੋਚ ਹੈ। ਅਸੀਂ ਮਾਨਯੋਗ ਹਾਈ ਕੋਰਟ ਨੂੰ ਅਪਰੋਚ ਕੀਤਾ ਹੈ।
ਜੀ।
ਹਾਈ ਕੋਰਟ ਜੋ ਫੈਸਲਾ ਕਰੂਗੀ, ਕਾਨੂੰਨਨ ਲੜਾਈ ਲੜਾਂਗੇ, ਜੋ ਫੈਸਲਾ ਕਰੂਗੀ ਉਹ ਸਾਰਿਆਂ ਨੂੰ ਸਾਨੂੰ ਮੰਨਣਯੋਗ ਹੋਊਗਾ। ਅਸੀਂ ਕੋਈ ਐਜੀਟੇਸ਼ਨ ਨਹੀਂ, ਕੋਈ ਸਾਡਾ ਕੁਛ ਨਹੀਂਗਾ। ਹਾਂ, ਜੇ ਐਮਐਲਏ ਸਾਹਿਬ ਸਾਡੇ ਨਾਲ ਸਿਟਿੰਗ ਕਰਨੀ ਚਾਹੁੰਦੇ ਆ, ਸਪਸ਼ਟੀਕਰਨ ਚਾਹੁੰਦੇ ਆ, ਅਸੀਂ ਉਹ ਵੀ ਦੇਣ ਨੂੰ ਤਿਆਰ ਹੈ। ਜੇ ਕੱਲ ਨੂੰ ਐਜੂਕੇਸ਼ਨ ਮਿਨਿਸਟਰ ਮੈਨੂੰ ਬੁਲਾਊਗਾ, ਮੈਂ ਉੱਥੇ ਵੀ ਜਾਣ ਨੂੰ ਤਿਆਰ ਹੈ। ਜਿੱਥੇ ਵੀ ਅਸੀਂ ਸਿਟਿੰਗ ਕਰਨ ਉਹਨਾਂ ਨਾਲ ਤਿਆਰ ਹੈ। ਚੌਵੀ ਘੰਟੇ ਸੰਸਥਾ ਵਾਸਤੇ ਜਿਹਦੇ ਕੋਲੇ ਵੀ ਕਹਿਣਗੇ ਮੈਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ। ਇਹਦੇ ਵਾਸਤੇ ਮੈਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਾਣ ਨੂੰ ਤਿਆਰ ਹਾਂ।
ਜੀ।